ਮਾਮਲਾ ਅੰਮ੍ਰਿਤਸਰ ਦੇ ਪਿੰਡ ਸਾਂਘਣਾ ਤੋਂ ਸਾਹਮਣੇ ਆਇਆ। ਅਵਤਾਰ ਸਿੰਘ ਵੱਲੋਂ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨਿਕ ਅਧਿਕਾਰੀ ਉੱਪਰ ਉਸ ਦੀ ਰਜਿਸਟਰੀ ਵਾਲੀ ਜ਼ਮੀਨ 'ਚੋਂ ਰਾਹ ਕੱਢਣ ਲਈ ਨਿਸ਼ਾਨਦੇਹੀ ਕਰਨ ਦੇ ਆਰੋਪ ਲਗਾਏ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਪੀੜਤ ਨੌਜਵਾਨ ਅਵਤਾਰ ਸਿੰਘ ਨੇ ਦੱਸਿਆ ਕਿ ਇਹ ਜ਼ਮੀਨ ਉਸ ਦੀ ਪੁਸ਼ਤੈਨੀ ਜ਼ਮੀਨ ਹੈ, ਜੋ ਕਿ ਰਜਿਸਟਰੀ ਮੇਰੇ ਨਾਮ ਹੋਈ ਹੈ ਅਤੇ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਇਸ ਦੀ ਗਲਤ ਨਿਸ਼ਾਨਦੇਹੀ ਕਰਵਾ ਕੇ ਸਾਡੀ ਜ਼ਮੀਨ ਤੇ ਬਣੀ ਖੁਰਲੀ ਅਤੇ ਰੂੜੀ ਨੂੰ ਢਾਹ ਕੇ ਰਸਤਾ ਕੱਢਿਆ ਜਾ ਰਿਹਾ, ਜਿਸ ਸੰਬੰਧੀ ਸਾਡੇ ਕੋਲ ਕੋਰਟ ਦਾ ਸਟੇਅ ਹੋਣ ਦੇ ਬਾਵਜੂਦ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸਾਡੀ ਬਣਦੀ ਜ਼ਮੀਨ ਉੱਪਰ ਨਿਸ਼ਾਨਦੇਹੀ ਕਰਵਾ ਕੇ ਰਸਤਾ ਕੱਢਿਆ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਹਲਕਾ ਅਟਾਰੀ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਬਲਜੀਤ ਸਿੰਘ ਨੇ ਦੱਸਿਆ ਕਿ ਅਸੀਂ ਬੀਡੀਪੀਓ ਦੀ ਕੋਰਟ ਦੇ ਨਿਰਦੇਸ਼ਾਂ ਉੱਪਰ ਚੱਲਦਿਆਂ ਕੰਪਿਊਟਰ ਨਾਲ ਪੂਰੀ ਤਰ੍ਹਾਂ ਸਹੀ ਢੰਗ ਨਾਲ ਗ੍ਰਾਮ ਪੰਚਾਇਤ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਨਿਸ਼ਾਨਦੇਹੀ ਕੀਤੀ ਹੈ।
ਮੈਂ ਅਵਤਾਰ ਸਿੰਘ, ਸਨ ਆਫ ਰੇਸ਼ਮ ਸਿੰਘ, ਪਿੰਡ ਸਾਂਘਣਾ।
ਕੀ ਮਾਮਲਾ ਜੀ ਸਾਰਾ?
ਮਾਮਲਾ ਹੈ ਜੀ, ਇੱਕ ਸਾਡੇ ਹਾਤਾ ਉੱਤੇ ਸਰਕਾਰੀ ਪਾਇਆ ਜਾਂਦਾ ਵਾ, ਜਿਹਦੀ ਸਰਕਾਰੀ ਪਾਏ ਦੀ ਨਿਸ਼ਾਨਦੇਹੀ ਜਿਹੜੀ ਹੋ ਚੁੱਕੀ ਸੀ, ਉਹ ਬਿਲਕੁਲ ਸਹੀ ਹੋਈ ਸੀ, ਪਰ ਪੰਚਾਇਤ ਨੇ ਉਹਦੇ ਉਲਟ ਪਾਇਆ ਬੰਨ੍ਹ ਦਿੱਤਾ। ਉਲਟ ਪਾਇਆ ਬੰਨ੍ਹ ਕੇ ਉਹਦੇ 2-3 ਸਾਲ ਬਾਅਦ ਫੇਰ ਨਿਸ਼ਾਨਦੇਹੀ ਇੱਕ ਕਰਾ ਕੇ ਤੇ ਉਹਦੇ ਉੱਤੇ ਪਾਏ ਦੇ ਬਣਾਤੀ। ਪਹਿਲੀ ਨਿਸ਼ਾਨਦੇਹੀ ਨੂੰ ਕਹਿਤਾ ਵੀ ਅਸੀਂ ਨਹੀਂ ਮਨਜ਼ੂਰ ਕਰਦੇ।
ਜਦੋਂ ਨਿਸ਼ਾਨਦੇਹੀ ਹੋਈ ਤਾਂ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਅਸੀਂ ਰੋਕਿਆ ਜੀ, ਉਹਨਾਂ ਸਾਡੀ ਕੋਈ ਨਹੀਂ ਮੰਨੀ, ਜ਼ਬਰਦਸਤੀ ਸਾਡੇ ਨਾਲ ਨਾ ਕੀਤੀ ਵੀ ਅਸੀਂ ਕਰਕੇ ਹੀ ਜਾਣੀ ਆ। ਫਿਰ ਉੱਥੇ ਸਾਡੀ ਜਿਹੜੀ ਆ ਉਹ ਮਾਲਕੀ ਸੀ, ਉਹਦੇ ਵਿੱਚ ਸਾਡੀ ਖੁਰਲੀ ਜਿਹੜੀ ਉਹ ਡੰਗਰਾਂ ਦੀ ਬਣੀ ਹੋਈ ਸੀ। ਅੱਜ ਤੋਂ 8 ਸਾਲ ਪਹਿਲਾਂ ਸਾਡੀ ਖੁਰਲੀ ਉਹ ਜਿਹੜੀ ਆ ਬਣੀ ਹੋਈ ਆ, ਪਰ ਅੱਜ ਮਹਿਕਮੇ ਨੇ ਆਣ ਕੇ ਸਾਡੇ ਨਾਲ ਜ਼ਬਰਦਸਤੀ ਕਰਕੇ ਉਹ ਖੁਰਲੀ ਵੀ ਢਾਹ ਦਿੱਤੀ ਆ, ਜਿਹਦੇ ਇਤਰਾਜ਼ ਵਿੱਚ ਅਸੀਂ ਨਿਸ਼ਾਨਦੇਹੀ ਦੇ ਸਿਵਲ ਵਿੱਚ ਕੋਰਟ ਦੇ ਵਿੱਚ ਕੇਸ ਤੇ ਸੈਸ਼ਨ ਕੋਰਟ ਦੇ ਵਿੱਚ ਲਾਇਆ, ਪਰ ਉਹਨਾਂ ਨੇ ਕਿਸੇ ਵੀ ਕੋਰਟ ਨੂੰ ਨਹੀਂ ਮੰਨਿਆ ਹੋਇਆ। ਉਸ ਦੇ ਬਾਵਜੂਦ ਉਹ ਸਰਕਾਰੀ ਪਾਏ ਨੂੰ ਛੱਡ ਕੇ ਜਿਹੜੀ ਸਾਡੀ ਆਪਣੀ ਮਾਲਕੀ ਆ, ਮੇਰੇ ਨਾਲ ਰਜਿਸਟਰੀ ਆ, ਜਿਹਦਾ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਦੇ ਉੱਤੇ ਸਟੇ ਆਰਡਰ ਰੈਗੂਲਰ ਚੱਲ ਰਿਹਾ ਵਾ, ਪਰ ਉਹਨਾਂ ਸਟੇ ਨੂੰ ਵੀ ਨਾ ਮੰਨਦਿਆਂ ਹੋਇਆ ਕੋਈ ਵੀ ਸਾਡਾ ਡਾਕੂਮੈਂਟਸ ਨਹੀਂ ਵੇਖਿਆ। ਉਹ ਸਾਡੀ ਰੂੜੀ ਵੀ ਚੁੱਕ ਕੇ ਤੇ ਖਿਲਾਰ ਚੁੱਕੇ ਆ ਤੇ ਮੁੜ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਇੱਥੋਂ ਭਾਜੋ, ਨਹੀਂ ਤੇ ਤੁਹਾਡੇ ਉੱਤੇ FIR ਦਰਜ ਕਰਤੀ ਜਾਊਗੀ। ਸਾਡੇ ਨਾਲ ਜ਼ਬਰਦਸਤੀ ਹੋਈ ਆ, ਖੁਰਲੀ ਵੀ ਢਾਤੀ ਆ, ਰੂੜੀ ਵੀ ਸੁੱਟਤੀ ਆ, ਸਾਰੀ ਖਿਲਾਰ ਖਲੂਰ ਗਏ ਆ। ਦਰਬਾਰਾ ਸਿੰਘ, ਮਿਹਰ ਸਿੰਘ, ਖੁਸ਼ਵੰਤ ਸਿੰਘ ਤੇ ਗ੍ਰਾਮ ਪੰਚਾਇਤ ਤੇ SHO ਚਾਟੀਵਿੰਡ ਬਲਕਾਰ ਸਿੰਘ ਜੀ ਨੇ ਤੇ BDO secretary ਸਾਹਿਬ ਨੇ, ਸਾਰੇ ਮਹਿਕਮੇ ਬਲਾਕ ਨੇ ਸਾਡੇ ਨਾਲ ਧੱਕਾ ਕੀਤਾ ਹੈ ਜੀ।
ਜਗ੍ਹਾ ਕਿਹਦੇ ਨਾਮ ਤੇ ਬੋਲਦੀ?
ਜਗ੍ਹਾ ਜੀ ਕੁਛ ਮੇਰੇ ਡੈਡੀ ਜੀ ਸਾਂਝਾ ਖਾਤਾ, ਮੁਚਲਕਾ ਖਾਤਾ ਸਰਦਾਰ ਰੇਸ਼ਮ ਸਿੰਘ ਦੀ, ਜਿੱਥੇ ਮੇਰੀ ਖੁਰਲੀ ਆ ਜੀ, ਜਿੱਥੇ ਮੇਰੀ ਰੂੜੀ ਆ, ਉਹ ਮੈਂ ਅਵਤਾਰ ਸਿੰਘ ਆ, ਉਹ ਮੇਰੇ ਨਾਂ 2 ਮਰਲੇ ਦੀ ਰਜਿਸਟਰੀ ਹੈ।
ਤੁਸੀਂ ਆਪਣੇ ਡਾਕੂਮੈਂਟ ਨਹੀਂ ਦਿਖਾਏ ਇਹਨਾਂ ਨੂੰ?
ਅਸੀਂ ਦਿਖਾਏ ਜੀ, ਉਹਨਾਂ ਪਰ ਕੁਛ ਨਹੀਂ ਮੰਨਿਆ। ਉਹ ਆਂਦੇ ਜੀ ਅਸੀਂ ਕੁਛ ਨਹੀਂ ਸੁਣਨਾ, ਅਸੀਂ ਸਰਕਾਰੀ ਪਾਇਆ ਬਣਾਉਣਾ ਵਾ। ਉਹਨਾਂ ਨੇ ਸਰਕਾਰੀ ਪਾਏ ਤੋਂ ਵੀ ਬਲਾਦਾ ਵੀ ਸਾਡੀ ਜਿਹੜੀ ਆ ਉਹ ਰਜਿਸਟਰੀ ਵਾਲੇ ਥਾਂ ਦੇ ਵਿੱਚੋਂ ਵੀ ਚੁੱਕ ਦਿੱਤੀ ਗਈ ਰੂੜੀ। ਉਹਨਾਂ ਸਟੇ ਨੂੰ ਇਹ ਵਿਖਾਉਂਦੇ ਰਹੇ, ਉਹਨਾਂ ਸਾਡਾ ਕੋਈ ਕਾਗਜ਼ ਨਹੀਂ ਵੇਖੇ। ਉਹਨਾਂ ਪੁਲਿਸ ਨੇ ਸਾਨੂੰ ਪਿਛਾਂਹ ਘੇਰ ਛੱਡਿਆ ਵੀ ਅਸੀਂ ਤੁਹਾਨੂੰ ਅਗਾੜੀ ਨਹੀਂ ਜਾਣ ਦੇਣਾ।
ਕਰਕੇ ਕਰਕੇ ਹੀ ਲੈ ਗਏ।
ਹੁਣ ਇਹ ਖੁਰਲੀ ਢਾਹ ਕੇ ਤੇ ਚਲ ਗਿਆ ਜੀ, ਰੂੜੀ ਵੀ ਸਾਡੀ ਖਿਲਾਰ ਕੇ ਚਲ ਗਏ ਆ ਜੀ। ਤੇ ਅਗਾੜੀ ਹੁਣ ਧਮਕੀ ਦਿੰਦੇ ਵੀ ਸਵੇਰੇ ਇੱਟਾਂ ਲਾਈਆਂ ਜਾਣਗੀਆਂ, ਜੇ ਤੁਸੀਂ ਡੋਕਣ ਦੀ ਕੋਸ਼ਿਸ਼ ਕਰੋਗੇ ਤੁਹਾਡੇ ਤੇ FIR ਦਰਜ ਕੀਤੀ ਜਾਏਗੀ।
ਹੁਣ ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਜੀ ਪ੍ਰਸ਼ਾਸਨ ਕੋਲੋਂ ਕਿ ਜੋ ਕੋਰਟ ਦਾ ਫੈਸਲਾ ਜਿੰਨਾ ਚਿਰ ਆਉਂਦਾ ਨਹੀਂ, ਓਨਾ ਚਿਰ ਪਾਇਆ ਨਹੀਂ ਬਣਨਾ ਚਾਹੀਦਾ ਤੇ ਜੋ ਮੇਰਾ ਸਟੇ ਆਰਡਰ ਦੇ ਉੱਤੇ ਇਹਨਾਂ ਨੇ ਉਲੰਘਣਾ ਕੀਤੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਰੇਸ਼ਮ ਸਿੰਘ।
ਕੀ ਗੱਲ ਹੋਈ?
ਗੱਲ ਕੋਈ ਨਹੀਂ, ਤੁਹਾਨੂੰ ਦੱਸਣ ਡਿਆ ਵੀ ਆ ਪਿਆ ਇੱਧਰ ਆਉਂਦਾ ਏ। ਇਹਨਾਂ ਧੱਕੇ ਨਾਲ ਪਹਿਲੋਂ ਖੁਰਲੀ ਸਾਡੀ ਬਣੀ ਆ, ਇਹਨਾਂ ਧੱਕੇ ਨਾਲ ਪੈਲੀ ਆ ਦੋ ਬੰਨੀ ਇਹਨਾਂ ਦੀ ਜਿਹੜਾ ਵੇਚਦੀ ਜਾਂਦਾ, ਤੇ ਜਿਹੜਾ ਅਸਲ ਨਿਸ਼ਾਨ ਦੇ ਪਹਿਲੋਂ ਹੋਈ ਆ ਉਹ ਤੇ ਇਹਨਾਂ ਪੰਚਾਇਤ ਨੇ ਮੁੜ ਕੇ ਉੱਥੇ ਇਹਨਾਂ ਦਾ ਕਰਕੇ ਕਾਲਾ ਮਾਲਾ ਤੇ ਇਹਨਾਂ ਸਿੱਧਾ ਹੀ ਸਿੱਧੀ ਬੰਨਤੀ ਸਾਡੇ। ਤੇ ਅਸੀਂ ਤਾਂ 2 ਸਾਲ ਡੱਕ ਛੱਡੀ ਆ, ਤੇ ਹੁਣ ਇਹਨਾਂ ਪਾ ਕੇ ਜ਼ੋਰ ਐਮਐਲ ਨੇ ਪਵਾ ਕੇ ਤੇ ਉਹਨੇ ਧੱਕੇ ਨਾਲ ਸਾਡਾ ਕਰਤਾ ਕੰਮ ਜਿਹੜਾ।
ਕਿਹੜੇ ਐਮਐਲਏ?
ਇਹ ਆਪਣਾ ਰਮਦਾਸ ਜੀ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਵੀ ਸਾਡਾ ਇਹਨਾਂ ਦਾ ਪਰਚਾ ਹੋਣਾ ਚਾਹੀਦਾ, ਇਹਨਾਂ ਦਾ ਜੋ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਜਿੱਥੇ ਪਿਆ ਆਉਂਦਾ ਉੱਥੇ ਬੰਨਣ। ਨਿਸ਼ਾਨ ਦੀ ਜਿਹੜੀ ਕਰਾਈ ਉਹ ਇਹਨਾਂ ਕਿਤੇ ਜਾ ਕੇ ਇੱਥੋਂ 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 ਇੱਥੇ ਰੱਖ ਕੇ ਇੱਥੋਂ ਸਿੱਧੀ ਨਿਸ਼ਾਨਦੇਹੀ ਕਰਦੀ, ਕਿਤੇ ਨਹੀਂ ਇਹਨਾਂ ਗਏ।
ਇਹ ਤੁਹਾਡਾ ਕਬਜ਼ਾ ਕਿ ਤੁਹਾਡੀ ਜੱਦੀ ਪੁਸ਼ਤੀ ਜਗ੍ਹਾ?
ਜੱਦੀ ਆ ਜੀ, ਜੱਦੀ ਜ਼ਮੀਨ ਆ, ਜੱਦੀ ਜ਼ਮੀਨ। ਉਹ ਵੀ ਭਰਾ ਦੋਵੇਂ ਉਹ ਜਿਹੜਾ ਅਗਲੇ ਬੰਨੇ ਆ, ਜੱਦੀ ਆ, ਜੱਦੀ ਸਾਂਝਾ ਖਾਤਾ।
ਸਾਂਘਣਾ ਮਾਮਲਾ ਰਸਤੇ ਦਾ, ਕੀ ਮਾਮਲਾ ਪੂਰਾ ਹੋਇਆ? ਕਿੰਨੇ ਚਿਰ?
ਮਾਮਲਾ ਜੀ ਉਹ ਪੰਚਾਇਤ ਦਾ ਰਸਤਾ ਸੀਗਾ, ਉਹ ਨਜਾਇਜ਼ ਕਿਸੇ ਨੇ ਉਹਦੇ ਵਿੱਚ ਕਬਜ਼ਾ ਕੀਤਾ।
ਅੱਛਾ।
ਕਬਜ਼ਾ ਵੀ ਨਹੀਂ ਸੀਗਾ ਜੇ ਖੁਰਲੀ ਬਣਾਈ ਸੀਗੀ। ਬਥੇਰੀ ਵਾਰੀ ਉਹਨਾਂ ਨੂੰ ਬੋਲਿਆ ਸੀ ਵੀ ਇਹਨੂੰ ਹਟਾ ਲਓ, ਹਟਾ ਲਓ, ਨਹੀਂ ਹਟਾਉਂਦੇ ਸੀਗੇ। ਅਤੇ ਉਹਦਾ ਫਿਰ ਕੋਰਟ 'ਚ ਕੇਸ ਚੱਲਿਆ ਡੀਡੀਪੀ ਸਾਹਿਬ ਦੀ ਅਦਾਲਤ ਦੇ ਵਿੱਚ, ਉਹ ਤੋਂ ਫੈਸਲਾ ਹੋਇਆ। ਫੈਸਲੇ ਤੋਂ ਬਾਅਦ 'ਚ ਫਿਰ ਉਹਦਾ ਆਪਣਾ ਕਬਜ਼ਾ ਲੈਣਾ ਸੀਗਾ ਅਸੀਂ ਪ੍ਰੋਪਰ ਚੈਨਲ ਜੋ ਜੋ ਪ੍ਰੋਪਰ ਬਣਦੀ ਸੀਗੀ ਸਾਰੀ ਡਾਕੂਮੈਂਟ ਕਰਕੇ ਤਿਆਰ, ਸਾਰੀ ਫਾਰਮੈਲਿਟੀ ਪੂਰੀ ਕਰਕੇ ਫਿਰ ਉਹ ਖੁਰਲੀ ਜਿਹੜੀ ਅੱਜ ਅਸੀਂ ਉੱਥੋਂ ਰਿਮੂਵ ਕਰਵਾ ਤੀ ਆ ਅਤੇ ਰਸਤਾ ਜਿਹੜਾ ਬਹਾਲ ਕਰਵਾ ਤਾ ਵਾ।
ਜਿਹੜੇ ਰੇਸ਼ਮ ਸਿੰਘ ਤੇ ਅਵਤਾਰ ਸਿੰਘ ਜੀ, ਉਹ ਕਹਿੰਦੇ ਰਸਤਾ ਸਾਡਾ ਹੈਗਾ ਵਾ, ਸਰਕਾਰੀ ਨਹੀਂ ਹੈਗਾ। ਜਿਹੜਾ ਸਰਕਾਰੀ ਉਹ ਵੱਖਰਾ ਰਸਤਾ ਜਿਹੜਾ ਉਹ ਲੰਘਦਾ।
ਭਾਅ ਜੀ ਦੋ ਵਾਰੀ ਨਿਸ਼ਾਨਦੇਹੀ ਹੋਈ ਆ। ਪਹਿਲਾਂ ਪਟਵਾਰੀ ਨੇ ਫੀਤੇ ਨਾਲ ਕੀਤੀ ਆ, ਉਹ ਕਹਿੰਦੇ ਸਾਨੂੰ ਨਹੀਂ ਪ੍ਰਵਾਨ ਹੈ। ਉਸ ਤੋਂ ਬਾਅਦ 'ਚ ਉਹਨਾਂ ਨੇ ਫਿਰ ਕੰਪਿਊਟਰ ਨਾਲ ਨਿਸ਼ਾਨਦੇਹੀ ਕਰਾਈ ਆ।
ਹੂੰ
ਤੋ ਆਪ ਹੀ ਕਹਿਣ ਡੇ ਆ ਵੀ ਆਹ ਇੱਥੇ ਪੋਲ ਗੱਡਿਆ ਵਾ, ਇੱਥੋਂ ਤੱਕ ਸਾਡੀ ਨਿਸ਼ਾਨਦੇਹੀ ਆ ਅਤੇ ਇਹ ਪਿਆ ਵਾ।
ਹੂੰ
ਉਹ ਸਾਰਾ ਉੱਥੇ ਪ੍ਰੋਪਰ ਜਿੱਥੇ ਜਿੱਥੇ ਉਹਦੇ ਨਾਲ ਕੰਪਿਊਟਰ ਨਾਲ ਉਹਦੀ ਹੋਈ ਹੈ ਸਾਰੀ ਨਿਸ਼ਾਨਦੇਹੀ, ਉਹਦੇ ਵਿੱਚ ਕੋਈ ਇੱਕ ਇੰਚ ਵੀ ਨਹੀਂ ਇੱਧਰ ਉੱਧਰ ਕਰ ਸਕਦਾ ਅਤੇ ਨਾ ਸਾਨੂੰ ਲੋੜ ਹੀ ਕਰਨ ਦੀ।
ਹੂੰ। ਲੇਕਿਨ ਉਹ ਕਹਿੰਦੇ ਸਾਡੇ ਕੋਲ ਸਟੇ ਹੈਗਾ ਵਾ, ਸਟੇ ਵਿਖਾਇਆ, ਉਹਨਾਂ ਨੇ ਮੰਨਿਆ ਨਹੀਂ ਸਟੇ।
ਨਹੀਂ, ਕੋਈ ਸਟੇਅ ਨਹੀਂ ਗਾ ਜੀ। ਪੁਲਿਸ ਵਾਲੇ ਸਾਡੇ ਨਾਲ ਸੀ, ਪੁਲਿਸ ਵਾਲਿਆਂ ਨੇ ਵੀ ਪੁੱਛਿਆ ਉਹਨਾਂ ਨੂੰ ਪਹਿਲਾਂ ਵੀ ਜੇ ਤੁਹਾਡੇ ਕੋਲ ਸਟੇਅ ਹੈਗਾ ਦੇ ਦਿਓ, ਅਤੇ ਕੋਈ ਸਟੇਅ ਨਹੀਂ ਗਾ।
ਹੂੰ
ਸਟੇਅ ਦਿੰਦੇ ਤਾਂ ਅਸੀਂ ਵੇਖ ਲੈਂਦੇ, ਸਾਨੂੰ ਕੋਈ ਨਾ ਸਟੇਅ ਦੀ ਕਾਪੀ ਨਹੀਂ ਗੀ ਦਿੱਤੀ ਹੈਗੀ।
ਹੂੰ। ਉੱਧਰ ਉਹਨਾਂ ਨੇ ਕਿਹਾ ਵੀ ਤੁਹਾਨੂੰ ਪੁਲਿਸ ਵਾਲੇ ਵੀ ਤੁਹਾਨੂੰ ਧਮਕਾ ਰਹੇ, ਤੁਹਾਡੇ ਪਰਚਾ ਦਰਜ ਕਰਨਾ, ਤੁਸੀਂ ਅੱਗੇ ਆਏ ਤੁਸੀਂ ਤਾਂ ਜਾਂ ਤੁਹਾਨੂੰ ਸਾਹਮਣੇ ਨਹੀਂ ਆਉਣ ਦਿੱਤਾ।
ਨਹੀਂ, ਕਿਉਂ ਧਮਕਾਉਣਾ ਕਿਉਂ ਆ ਜੀ ਜਿਹੜਾ? ਨਹੀਂ ਭਾਅ ਜੀ, 6 ਮਹੀਨੇ ਤੋਂ ਵੱਧ ਟਾਈਮ ਹੋ ਗਿਆ ਵਾ ਜਦੋਂ ਦੇ ਸਾਰੇ ਕਾਗਜ਼ ਪੱਤਰ ਦੇਣ ਦੇ ਲੈਣ ਦੇ ਕਰਨ ਦੇ ਆ।
ਹੂੰ
ਬਕਾਇਦਾ ਸਾਨੂੰ ਆਰਡਰ ਹੋਏ ਨੇ। ਉਹ ਤੋਂ ਬਾਅਦ 'ਚ ਡੀਡੀਪੀ ਸਾਹਿਬ ਨੂੰ ਲਿਖਿਆ, ਡੀਡੀਪੀ ਸਾਹਿਬ ਨੇ ਡੀਸੀ ਸਾਹਿਬ ਨੂੰ ਲਿਖਿਆ, ਡੀਸੀ ਸਾਹਿਬ ਨੇ ਪੁਲਿਸ ਪ੍ਰੋਟੈਕਸ਼ਨ ਵਾਸਤੇ ਐਸਐਸਪੀ ਸਾਹਿਬ ਨੂੰ ਲਿਖਿਆ।
ਹੂੰ ਹੂੰ।
ਥਰੂ ਪ੍ਰੋਪਰ ਚੈਨਲ ਜਦੋਂ ਜਿੱਦਾਂ ਜਿੱਦਾਂ ਕਾਰਵਾਈ ਹੋਈ ਆ, ਫਿਰ ਸਾਰਾ ਕਰਕੇ ਡਾਕੂਮੈਂਟ ਸਾਰੇ ਤਿਆਰ ਕਰਕੇ ਜੋ ਬਿਲਕੁਲ ਸਹੀ ਆ ਉਹ ਅਸੀਂ ਕੀਤਾ ਵਾ, ਗਲਤ ਕੋਈ ਕੰਮ ਨਹੀਂ ਕੀਤਾ ਜੀ।
ਲੇਕਿਨ ਉਹ ਕਹਿ ਰਹੇ ਤੁਹਾਡਾ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਵਾ।
ਨਹੀਂ ਸਰ, ਜੇ ਹੁੰਦਾ ਤਾਂ ਵਿਖਾ ਦਿੰਦੇ।
ਹੂੰ
ਅੱਗੇ ਵੀ 6 ਮਹੀਨੇ ਹੋ ਗਏ, ਜੇ ਹੁੰਦੇ ਤਾਂ ਸਾਡੇ ਕੋਲ ਦੱਸ ਦਿੰਦੇ। ਇਹ ਉਹਨਾਂ ਨੇ ਕਿਹਾ ਸਾਡੀ ਕੋਈ ਅਪੀਲ ਪਈ ਆ, ਜੇ ਕੋਈ ਸਟੇਅ ਹੁੰਦਾ ਦੇ ਦਿੰਦੇ ਤਾਂ ਕੋਈ ਗੱਲ ਨਹੀਂ।
ਹੂੰ
ਕੋਈ ਸਟੇਅ ਨਹੀਂ ਹੈਗਾ ਜੀ।
ਹੂੰ। ਹੁਣ ਅਗਲਾ ਪ੍ਰੋਸੈਸ ਕੀ ਤੁਹਾਡਾ ਉੱਥੇ? ਕੋਈ ਇੱਟਾਂ ਵਗੈਰਾ ਵੀ ਲਗਾ ਰਹੇ ਨੇ ਕੋਈ?
ਹਾਂਜੀ, ਉਹ ਰਸਤਾ ਜਿਹੜਾ ਪੰਚਾਇਤ ਦਾ ਵਾ, ਜੇ ਪੰਚਾਇਤ ਕੋਲ ਫੰਡ ਅਵੇਲੇਬਲ ਹੋਣਗੇ ਤਾਂ ਉਹਨੂੰ ਪੱਕਾ ਕਰਵਾ ਤਾ ਜਾਊਗਾ।
ਨਿਸ਼ਾਨਦੇਹੀ ਪਹਿਲੇ ਹੋਈ ਕਿ ਕਿੱਥੇ ਰਸਤਾ ਨਿਕਲਦਾ?
ਹਾਂਜੀ, ਨਿਸ਼ਾਨਦੇਹੀ ਹੋ ਕੇ ਫੇਰ ਹੀ ਹੋਇਆ ਸਾਰਾ ਕੰਮ।
ਤੇ ਆਪਣਾ ਨਾਮ ਤੇ ਡੈਗੀਨੇਸ਼ਨ ਦੱਸ ਦਿਓ।
ਹਾਂਜੀ, ਮੇਰਾ ਨਾਮ ਬਲਜੀਤ ਸਿੰਘ ਹੈ ਜੀ, BDO Attari ਮੈਂ।
ਤੇ ਕਿਹੜੇ ਕਿਹੜੇ ਮੌਕੇ ਦੇ ਅਫਸਰ ਗਏ ਸੀ ਉਸ ਟਾਈਮ?
ਇੱਥੇ ਮੈਂ ਸੀਗਾ, ਪੰਚਾਇਤ ਅਫਸਰ ਸੀ ਸਾਡੇ, ਸੈਕਟਰੀ ਸਾਹਿਬ ਸੀਗੇ, ਪੁਲਿਸ ਸੀਗੇ। ਹਾਂਜੀ, ਇੱਦਾਂ ਕਰਕੇ ਸਾਰੇ ਹੈਗੇ ਸੀਗੇ।